ਥਾਣਾ ਧਾਰੀਵਾਲ ਦੇ ਨਵੇਂ ਆਏ ਐਸਐਚਓ ਨੇ ਅੱਜ ਪ੍ਰੈਸ ਵਾਰਤਾ ਦੇ ਦੌਰਾਨ ਨਸ਼ਾ ਤਸਕਰਾਂ ਨੂੰ ਕੜੀ ਚੇਤਾਵਨੀ ਦਿੱਤੀ ਹੈ। ਇੱਥੇ ਦੱਸ ਦਈਏ ਕਿ ਥਾਣਾ ਧਾਰੀਵਾਲ ਦਾ ਪਿਛਲੇ ਕੁਝ ਦਿਨਾਂ ਤੋਂ ਸਬ ਇੰਸਪੈਕਟਰ ਸੁਰਿੰਦਰਪਾਲ ਸਿੰਘ ਨੇ ਬਤੌਰ ਐਸਐਚਓ ਚਾਰਜ ਸੰਭਾਲਿਆ ਵਾ। ਅੱਜ ਪ੍ਰੈਸ ਨਾਲ ਗੱਲਬਾਤ ਦੌਰਾਨ ਐਸਐਚਓ ਸੁਰਿੰਦਰਪਾਲ ਨੇ ਕਿਹਾ ਕਿ ਪੰਜਾਬ ਸਰਕਾਰ ਔਰ ਸੂਬੇ ਦੇ ਡੀਜੀਪੀ ਗੌਰਵ ਯਾਦਵ ਜੀ ਔਰ ਮਾਣਯੋਗ ਐਸਐਸਪੀ ਗੁਰਦਾਸਪੁਰ ਆਈਪੀਐਸ ਸ਼੍ਰੀ ਅਦਿੱਤਿਆ ਕੁਮਾਰ ਜੀ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਧਾਰੀਵਾਲ ਪੁਲਿਸ ਵੱਲੋਂ ਇਸ ਮੁਹਿੰਮ ਦੇ ਤਹਿਤ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਉਹਨਾਂ ਵੱਲੋਂ ਪਿਛਲੇ ਦਿਨੀਂ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਵਾ। ਗੱਲਬਾਤ ਦੌਰਾਨ ਐਸਐਚਓ ਨੇ ਕਿਹਾ ਕਿ ਕਿਸੇ ਨੂੰ ਵੀ ਧਾਰੀਵਾਲ ਥਾਣੇ ਦੀ ਹੱਦ ਅੰਦਰ ਨਸ਼ਾ ਵੇਚਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ। ਇਸ ਦੇ ਨਾਲ ਹੀ ਐਸਐਚਓ ਧਾਰੀਵਾਲ ਨੇ ਮਾਪਿਆਂ ਨੂੰ ਅਪੀਲ ਕੀਤੀ ਕਿ ਮਾਪੇ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਜਾਂ ਐਕਟਿਵਾ ਦੇ ਕੇ ਨਾ ਭੇਜਣ, ਨਹੀਂ ਤੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਹੋਏਗੀ।
ਸਰ, ਬਤੌਰ ਐਸਐਚਓ ਥਾਣਾ ਧਾਰੀਵਾਲ ਇਲਾਕਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਪਹਿਲਾਂ ਤਾਂ ਇਹ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਵੀ ਆਪਣੀ ਜਿਹੜੀ ਪ੍ਰੈਸ ਮਿਲਣੀ ਹੈ, ਬਹੁਤ ਥੋੜ੍ਹਾ ਲੇਟ ਹੋ ਗਈ ਹੈ। ਮੈਂ ਕਾਫੀ ਕੋਸ਼ਿਸ਼ ਕੀਤੀ ਸੀ ਵੀ ਪ੍ਰੈਸ ਨਾਲ ਇੱਕ ਵਾਰੀ ਮੀਟਿੰਗ ਕੀਤੀ ਜਾਵੇ ਤੇ ਤੁਹਾਡੇ ਸਹਿਯੋਗ ਨਾਲ ਇਲਾਕਾ ਦਾ ਸਾਰਾ ਪ੍ਰੈਸ ਤੋਂ, ਮਤਲਬ ਕਿ ਪੁਲਿਸ ਤੋਂ ਬੈਟਰ ਪਤਾ ਹੁੰਦਾ ਹੈ, ਤੇ ਇਸ ਕਰਕੇ ਇਸ ਗੱਲ ਦੀ ਖਿਮਾ ਹੈ। ਤੇ ਬਾਕੀ ਮੇਰੀ ਜਿਹੜੀ ਇਲਾਕਾ ਨਿਵਾਸੀ ਨੇ, ਉਹਨਾਂ ਨੂੰ ਮੇਰੀ ਇਹੋ ਹੀ ਗੁਜ਼ਾਰਿਸ਼ ਹੈ ਵੀ ਜਿਹੜਾ ਵੀ ਕੋਈ ਗਲਤ ਅਨਸਰ, ਜਿਹੜਾ ਕੋਈ ਮਾੜਾ ਚੰਗਾ ਕੋਈ ਨਸ਼ੇ ਵੇਚਣ ਵਾਲਾ ਕੋਈ ਹੈਗਾ, ਕੋਈ ਚੋਰੀ ਚਕਾਰੀ ਕਰਨ ਵਾਲਾ ਬੰਦਾ ਹੈਗਾ, ਉਹਨਾਂ ਨੂੰ ਮੇਰੀ ਖਾਸ ਕਰਕੇ ਤਾੜਨਾ ਵੀ ਜਾਂ ਤੇ ਇਹ ਕੰਮ ਛੱਡ ਦੇਣ ਤੇ ਜਾਂ ਇਲਾਕਾ ਛੱਡ ਦੇਣ।
ਭਾਜੀ, ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਜਿਸ ਨੂੰ ਲੈ ਕੇ ਡੀਜੀਪੀ ਸਾਹਿਬ ਵੱਲੋਂ ਔਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਲਗਾਤਾਰ ਪੁਲਿਸ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਜਿਹੜੇ ਉਹ ਦਿੱਤੇ ਜਾ ਰਹੇ ਆ। ਧਾਰੀਵਾਲ ਪੁਲਿਸ ਜਿਹੜੀ ਆ, ਉਹ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਵਿੱਚ ਕਿੱਦਾਂ ਅਗਲੇ ਦਿਨਾਂ ਦੇ ਵਿੱਚ ਕੰਮ ਕਰਨ ਜਾ ਰਹੀ ਹੈ, ਉਹਦੇ ਬਾਰੇ ਦੱਸ ਦਿਓ।
ਇਹ ਮਾਨਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਜੀ ਮਾਨ, ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਤੇ ਹੋਰ ਸਾਡੇ ਜਿਹੜੇ ਸੀਨੀਅਰ ਅਫਸਰ ਨੇ ਜ਼ਿਲ੍ਹੇ ਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਵੀ ਆਪਾਂ ਇੱਥੇ ਪਿਛਲੇ ਹਫਤੇ 10 ਦਿਨ ਦੇ ਵਿੱਚ ਕੋਈ ਕੈਸ ਆਪਰੇਸ਼ਨ ਕੀਤੇ ਨੇ ਆਪਣੇ ਏਰੀਏ ਦੇ ਵਿੱਚ, ਮੈਂ ਜਿਹੜੇ ਦੋ ਆਪਣੇ ਸਮਗਲਰ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਜਿਹੜਾ ਚਿੱਟਾ ਸਿੰਥੈਟਿਕ ਡਰੱਗ ਜਿਹੜੀ ਆ ਬਰਾਮਦ ਕਰਕੇ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ। ਬਾਕੀ ਹੋਰ ਵੀ ਜਿਹੜਾ ਕੋਈ ਸਾਡੇ ਮਤਲਬ ਕਿ ਤੁਹਾਡੇ ਸਹਿਯੋਗ ਦੇ ਨਾਲ ਜਾਂ ਪਬਲਿਕ ਦੇ ਸਹਿਯੋਗ ਦੇ ਨਾਲ ਜਿਹੜਾ ਵੀ ਸਾਨੂੰ ਮਤਲਬ ਕਿ ਕੋਈ ਇਨਫੋਰਮੇਸ਼ਨ ਕਿਸੇ ਦੇ ਖਿਲਾਫ ਮਿਲੇਗੀ ਵੀ ਇਹ ਬੰਦੇ ਨਸ਼ੇ ਦਾ ਧੰਦਾ ਕਰਦੇ ਨੇ ਜਾਂ ਇਹ ਚੋਰੀ ਚਕਾਰੀ ਕਰਦੇ ਨੇ, ਉਹਨਾਂ ਦੇ ਵਿਰੁੱਧ ਜਿਹੜਾ ਫੜ ਕੇ ਉਹਨਾਂ ਕਾਨੂੰਨੀ ਕਾਰਵਾਈ ਕਰਕੇ ਤੇ ਉਹਨਾਂ ਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਉਹਦੇ ਸਬੰਧ ਦੇ ਵਿੱਚ ਮੈਂ ਜਿਸ ਦਿਨ ਦਾ ਇੱਥੇ ਪੋਸਟਡ ਹੋਇਆ, ਮੈਂ ਕੋਈ 10 ਕੁ ਦੇ ਕਰੀਬ ਜਿਹੜੇ ਮੋਟਰਸਾਈਕਲ ਨੇ ਵਿਦਆਊਟ ਨੰਬਰ, ਜਿਹਦੇ ਅੱਗੇ ਵੀ ਨੰਬਰ ਨਹੀਂ ਤੇ ਪਿੱਛੇ ਵੀ ਨੰਬਰ ਨਹੀਂ, ਖਾਸ ਕਰਕੇ ਮੈਂ ਦੇਖਿਆ ਵੀ ਜਿਹੜੇ ਮਰਗਾਟ ਵੱਢੇ ਹੋਏ ਨੇ, ਉਹ ਫੜ ਕੇ ਮਤਲਬ ਕਿ ਥਾਣੇ ਦੇ ਵਿੱਚ ਬੰਦ ਕੀਤੇ ਨੇ ਤੇ ਇੱਕ ਇੱਕ ਦੋ ਦੋ ਵਾਰੀ ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਵੀ ਅਗਾਂਹ ਜੇ ਭਵਿੱਖ ਦੇ ਵਿੱਚ ਦੁਬਾਰਾ ਇਹੋ ਜਿਹੀ ਗਲਤੀ ਕਰਨਗੇ ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਉਹਦੇ ਸਬੰਧ 'ਚ ਮੈਂ ਜਦੋਂ ਆਣ ਕੇ ਚਾਰਜ ਲਿਆ ਤੇ ਮੈਂ ਇਹ ਸਾਰੇ ਸ਼ਹਿਰ ਦਾ ਤੇ ਆਪਣੇ ਏਰੀਏ ਦਾ ਜਿਹੜਾ ਨਿਰੀਖਣ ਕੀਤਾ, ਮੈਨੂੰ ਲੱਗਾ ਵੀ ਜਿਹੜਾ ਨਵਾਂ ਬੱਸ ਸਟੈਂਡ ਹੈ ਤੇ ਉੱਥੋਂ ਜਿਹੜਾ ਉੱਧਰ ਨੂੰ ਮਿਲ ਗਰਾਊਂਡ ਨੂੰ ਰਸਤਾ ਜਾਂਦਾ ਤੇ ਜਿਹੜਾ ਡੜਵਾਂ ਚੌਂਕ ਹੈ ਨਹਿਰ ਦੇ ਉੱਤੇ ਤੇ ਇੱਥੋਂ ਜਿਹੜਾ ਡੜਵਾਂ ਨੂੰ ਰਸਤਾ ਜਾਂਦਾ ਤੇ ਜਿਹੜਾ ਮਤਲਬ ਕਿ ਥੋੜ੍ਹਾ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਨੂੰ ਜਾਂਦਾ, ਉੱਥੇ ਦੋ ਥਾਂ ਦੇ ਉੱਤੇ ਆਪਾਂ ਜਿਹੜੀ ਹੈ ਪੁਲਿਸ ਤੈਨਾਤ ਕੀਤੀ ਗਈ ਹੈ ਤੇ ਤਾਂ ਜੋ ਲੋਕਾਂ ਨੂੰ ਜਿਹੜੀ ਟ੍ਰੈਫਿਕ ਹੈ ਉਹ ਨਿਰਵਿਘਨ ਜਿਹੜੀ ਹੈ ਚੱਲੇ ਤੇ ਲੋਕਾਂ ਨੂੰ ਕਿਸੇ ਕਿਸਮ ਦੀ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਲਗਾਤਾਰ ਦੇਖਣ ਵਿੱਚ ਆਇਆ, ਪੰਜਾਬ ਸਰਕਾਰ ਨੇ ਰੂਲ ਬਣਾਇਆ ਸੀਗਾ ਕਿ ਜੇਕਰ ਕੋਈ ਵੀ ਨਾਬਾਲਗ 18 ਸਾਲ ਤੋਂ ਘੱਟ ਵਹੀਕਲ ਚਲਾਉਂਦਾ ਫੜਿਆ ਗਿਆ ਤਾਂ ਉਸ ਦੇ ਨਾਲ ਨਾਲ ਉਹਦੇ ਮਾਂ ਪਿਓ ਤੇ ਵੀ ਕਾਰਵਾਈ ਹੋਏਗੀ। ਧਾਰੀਵਾਲ ਅਕਸਰ ਜਦੋਂ ਸਕੂਲਾਂ ਵਿੱਚ ਛੁੱਟੀ ਹੁੰਦੀ ਆ, ਤਿੰਨ ਤਿੰਨ ਸਕੂਲੀ ਬੱਚੇ ਇੱਕ ਇੱਕ ਮੋਟਰਸਾਈਕਲ ਜਾਂ ਐਕਟਿਵਾ ਦੇ ਉੱਤੇ ਘੁੰਮਦੇ ਨਜ਼ਰ ਆਉਂਦੇ ਆ। ਕੀ ਤੁਹਾਡੇ ਵੱਲੋਂ ਜਾਂ ਧਾਰੀਵਾਲ ਪੁਲਿਸ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਟ੍ਰਿਪਲਿੰਗ ਵਾਲੇ ਜਾਂ 18 ਸਾਲ ਤੋਂ ਘੱਟ ਉਮਰ ਵਾਲੇ ਜਿਹੜੇ ਸਕੂਲੀ ਬੱਚੇ ਵਾਹਨ ਚਲਾ ਰਹੇ, ਇਹਨਾਂ ਉੱਪਰ ਕੋਈ ਕਾਰਵਾਈ ਕੀਤੀ ਜਾਊਗੀ?
ਇਹਦੇ ਮੈਂ ਨਾ ਜਦੋਂ ਤਕਰੀਬਨ ਪੀਕ ਆਵਰ ਹੁੰਦਾ ਉਦੋਂ ਜਦੋਂ ਸਕੂਲ ਦੇ ਵਿੱਚ ਛੁੱਟੀ ਹੁੰਦੀ ਹੈ, ਆਪਣੀ ਗੱਡੀ ਲੈ ਕੇ ਤੇ ਆਪਣੇ ਮੁਲਾਜ਼ਮ ਹੋਰ ਮੋਟਰਸਾਈਕਲ ਜਿਹੜਾ ਸਾਡੇ ਕੋਲ, ਮੇਰੇ ਕੋਲ ਇੱਕ ਪੀਸੀਆਰ ਹੈਗਾ, ਉਹ ਲੈ ਕੇ ਆਪਾਂ ਸ਼ਹਿਰ ਦੇ ਵਿੱਚ ਗੇੜਾ ਮਾਰੀਦਾ। ਜਿਹੜਾ ਕੋਈ ਟ੍ਰਿਪਲਿੰਗ ਕਰਦਾ ਉਹਨੂੰ ਇੱਕ ਇੱਕ ਵਾਰੀ ਵਾਰਨਿੰਗ ਦਿੱਤੀ ਹੈ। ਬਾਕੀ ਮੈਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਲੇ ਇਕੱਲੇ ਸਕੂਲ ਕਾਲਜ ਦੇ ਵਿੱਚ ਜਾ ਕੇ ਪ੍ਰਿੰਸੀਪਲ ਸਾਹਿਬ ਨਾਲ ਅਤੇ ਬੱਚਿਆਂ ਨਾਲ ਜਿਹੜਾ ਮਤਲਬ ਕਿ ਉਹਨਾਂ ਦੇ ਰੂਬਰੂ ਹੋ ਕੇ ਤੇ ਉਹਨਾਂ ਨੂੰ ਇੰਸਟਰਕਸ਼ਨਾਂ ਦੇ ਕੇ ਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਜੇ ਫਿਰ ਵੀ ਨਾ ਕਰਨਗੇ ਤੇ ਫਿਰ ਉਹਨਾਂ ਦੇ ਖਿਲਾਫ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।